ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ, ਸਾਬਕਾ MLA ਅਮਰਜੀਤ ਸਿੰਘ ਸੰਦੋਆ ਨੂੰ ਆਮ ਆਦਮੀ ਪਾਰਟੀ ਤੋਂ ਬਾਹਰ ਕੱਢਣ ਦਾ ਜ਼ਿਕਰ ਹੋ ਰਿਹਾ ਕਿ ਸਸਪੈਂਡ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਨੇ ਸਾਬਕਾ MLA ਨੂੰ ਬਾਹਰ ਦਾ ਰਸਤਾ ਦਿਖਾਇਆ ਹੈ, ਸਸਪੈਂਡ ਕੀਤਾ ਹੈ। MLA ਨੂੰ ਪਾਰਟੀ ਵਿਰੋਧੀ ਗਤੀਵਿਧੀ ਦੇ ਚੱਲਦੇ ਐਕਸ਼ਨ ਦਾ ਸਾਹਮਣਾ ਕਰਨਾ ਪਿਆ ਹੈ, ਤਾਂ ਪਾਰਟੀ ਤੋਂ ਸਸਪੈਂਡ ਕਰ ਦਿੱਤਾ ਗਿਆ। ਅਮਰਜੀਤ ਸਿੰਘ ਸੰਦੋਆ ਜਿਹੜੇ ਕਿਸੇ ਵੇਲੇ ਕਾਂਗਰਸ ਵਿੱਚ ਚਲੇ ਗਏ, ਉਸ ਤੋਂ ਬਾਅਦ ਫਿਰ ਇਹਨਾਂ ਨੇ ਆਮ ਆਦਮੀ ਪਾਰਟੀ ਚ ਆਉਣਾ ਠੀਕ ਸਮਝਿਆ। ਇਸ ਤੋਂ ਪਹਿਲਾਂ ਸੰਦੋਆ ਪਾਰਟੀ ਛੱਡ ਕੇ ਕਾਂਗਰਸ ਵਿੱਚ ਚਲੇ ਗਏ, ਪਾਰਟੀ ਵਿਰੋਧੀ ਗਤੀਵਿਧੀਆਂ ਦੇ ਇਲਜ਼ਾਮਾਤ ਲੱਗੇ ਨੇ। ਕਾਂਗਰਸ ਤੋਂ ਫਿਰ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਆਉਣਾ ਠੀਕ ਸਮਝਿਆ, ਪਰ ਹੁਣ ਪਾਰਟੀ ਨੇ ਫਿਰ ਤੋਂ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਹੈ। ਤਾਂ ਅਮਰਜੀਤ ਸਿੰਘ ਸੰਦੋਆ ਜਿਹੜੇ ਕਿ ਬਾਹਰ ਦਾ ਰਸਤਾ ਇਹਨਾਂ ਨੂੰ ਦਿਖਾ ਦਿੱਤਾ ਗਿਆ। ਕਿਸੇ ਵੇਲੇ ਆਮ ਆਦਮੀ ਪਾਰਟੀ ਦੇ ਖਿਲਾਫ ਵੱਡੇ ਪੱਧਰ ਤੇ ਇਹਨਾਂ ਨੇ ਮੁਹਿੰਮ ਦਾ ਜ਼ਿਕਰ ਕੀਤਾ ਸੀ, ਉਸ ਤੋਂ ਬਾਅਦ ਕਾਂਗਰਸ ਗਏ, ਕਾਂਗਰਸ ਤੋਂ ਬਾਅਦ ਫਿਰ ਇਹ ਆਮ ਆਦਮੀ ਪਾਰਟੀ ਚ ਆ ਗਏ। ਤਾਂ ਰੋਹਿਤ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਿਹਾ। ਤਾਂ ਰੋਹਿਤ, ਕੀ ਕੋਈ ਜਾਣਕਾਰੀ ਹੈ ਸੰਦੋਆ ਨੂੰ ਹੁਣ ਬਾਹਰ ਕਿਉਂ ਕੱਢਿਆ ਗਿਆ? ਕਿਸੇ ਵੇਲੇ ਇਹ ਆਪ ਹੀ ਚਲੇ ਗਏ ਸੀ।
ਜਿਸ ਤਰੀਕੇ ਦੇ ਨਾਲ ਅਮਰਜੀਤ ਸਿੰਘ ਸੰਦੋਹਾ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਰੋਪੜ ਤੋਂ MLA ਬਣੇ ਸੀ, ਪਰ ਪਾਰਟੀ ਦੇ ਵਿੱਚ ਜਦੋਂ ਸੁਖਪਾਲ ਸਿੰਘ ਖਹਿਰਾ ਅਲੱਗ ਹੁੰਦੇ ਨੇ ਜਾਂ ਲੱਗਦਾ ਕਿ ਪਾਰਟੀ ਹੁਣ ਸ਼ਾਇਦ ਡਾਊਨਫਾਲ 'ਚ ਜਾ ਰਹੀ ਹੈ, ਤਾਂ ਉਸੇ ਸਮੇਂ ਜਿਹੜੇ ਅਮਰਜੀਤ ਸਿੰਘ ਸੰਦੋਹਾ ਨੇ ਉਹ ਪਾਰਟੀ ਛੱਡ ਕੇ ਚਲੇ ਜਾਂਦੇ ਨੇ ਕਾਂਗਰਸ ਪਾਰਟੀ ਦੇ ਵਿੱਚ। ਦੋ ਹਜ਼ਾਰ ਉੱਨੀ ਦਾ ਇਲੈਕਸ਼ਨ ਲੋਕ ਸਭਾ ਦਾ ਤੁਹਾਨੂੰ ਯਾਦ ਹੋਏਗਾ, ਜਦੋਂ ਸੰਦੋਹਾ ਕਾਂਗਰਸ ਦੀ ਮਦਦ ਕਰਨ ਦੇ ਲਈ ਉਸ ਪਾਰਟੀ ਦੇ ਵਿੱਚ ਚਲੇ ਗਏ ਸੀਗੇ। ਪਰ ਜਿੱਦਾਂ ਹੀ ਕਿਸਾਨੀ ਅੰਦੋਲਨ ਹੋਇਆ ਤਾਂ ਉਸ ਸਮੇਂ ਦੇ ਦੌਰਾਨ ਇੱਕ ਵਾਰ ਫਿਰ ਵਾਪਸੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਕਰ ਲਈ ਜਾਂਦੀ ਹੈ ਔਰ ਲਗਾਤਾਰ ਕੋਸ਼ਿਸ਼ਾਂ ਇਹੀ ਚੱਲ ਰਹੀਆਂ ਸੀ ਕਿ ਇੱਕ ਵਾਰ ਫਿਰ ਤੋਂ ਪਾਰਟੀ ਤੋਂ ਜਿਹੜੀ ਟਿਕਟ ਹੈ ਉਹ ਦੋ ਹਜ਼ਾਰ ਬਾਈ ਦੇ ਵਿੱਚ ਲੈ ਲਈ ਜਾਵੇ, ਪਰ ਪਾਰਟੀ ਦੇ ਵੱਲੋਂ ਜਿਹੜੇ ਆਪਣੇ ਵਰਕਰ ਸੀਗੇ ਉਸ ਸਮੇਂ ਦੇ ਦਿਨੇਸ਼ ਚੱਢਾ, ਉਸ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ, ਕਿਉਂਕਿ ਦਿਨੇਸ਼ ਚੱਢਾ ਰੋਪੜ ਹਲਕੇ ਦੇ ਵਿੱਚ ਲੰਮੇ ਸਮੇਂ ਤੋਂ ਮਿਹਨਤ ਕਰ ਰਹੇ ਸੀਗੇ ਤੇ ਦਿਨੇਸ਼ ਚੱਢਾ ਨੂੰ ਟਿਕਟ ਦਿੱਤੀ। ਦਿਨੇਸ਼ ਚੱਢਾ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਵੀ ਜਿੱਤੇ, ਪਰ ਉਸ ਤੋਂ ਬਾਅਦ ਵੀ ਅਮਰਜੀਤ ਸੰਦੋਆ ਲਗਾਤਾਰ ਬਹੁਤ ਸਾਰੀਆਂ ਕਾਰਵਾਈਆਂ ਸੀ ਜਿਹੜੀਆਂ ਉਹ ਕਰਦੇ ਰਹੇ, ਜਿਨ੍ਹਾਂ ਨੂੰ ਕਿਹਾ ਗਿਆ ਕਿ ਇਹ ਪਾਰਟੀ ਵਿਰੋਧੀ ਗਤੀਵਿਧੀਆਂ ਨੇ। ਬਹੁਤ ਸਾਰੇ ਕਿਹਾ ਗਿਆ ਕਿ ਜਿਹੜੇ ਉੱਥੋਂ ਦੇ ਲੋਕਲ MLA ਨੇ ਉਹਨਾਂ ਦੇ ਖਿਲਾਫ ਬਹੁਤ ਸਾਰੀਆਂ ਚਰਚਾਵਾਂ ਜਿਹੜੀਆਂ ਉਹ ਸੰਦੋਆ ਦੇ ਵੱਲੋਂ ਸਾਹਮਣੇ ਆਈਆਂ ਔਰ ਇਸੇ ਕਰਕੇ ਹੁਣ ਪਾਰਟੀ ਦੇ ਵੱਲੋਂ ਇੱਕ ਐਕਸ਼ਨ ਹੈ ਜਿਹੜਾ ਉਹ ਲਿਆ ਗਿਆ, ਜਿਸ ਦੇ ਵਿੱਚ ਅਮਰਜੀਤ ਸੰਦੋਆ ਜਿਹੜੇ ਰੋਪੜ ਤੋਂ ਸਾਬਕਾ MLA ਰਹਿ ਚੁੱਕੇ ਨੇ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ। ਕਿਉਂਕਿ ਸਿੱਧੇ ਤੌਰ ਦੇ ਉੱਪਰ ਕਹੀਏ ਤਾਂ ਹੁਣ ਪਾਰਟੀ ਦੇ ਵੱਲੋਂ ਬਾਹਰ ਦਾ ਰਸਤਾ ਦਿਖਾਉਣ ਤੋਂ ਬਾਅਦ ਸੰਦੋਆ ਦੇ ਕੋਲੇ ਰਸਤੇ ਖਾਲੀ ਨੇ ਕਿ ਜੇਕਰ ਤੁਸੀਂ ਆਪਣੇ ਹੀ MLA ਦੇ ਖਿਲਾਫ ਸਾਜ਼ਿਸ਼ਾਂ ਕਰਨੀਆਂ ਨੇ ਜਾਂ ਆਪਣੇ ਹੀ MLA ਦੇ ਖਿਲਾਫ ਕੋਈ ਗਤੀਵਿਧੀਆਂ ਕਰਨੀਆਂ ਨੇ ਤਾਂ ਤੁਸੀਂ ਕਿਸੇ ਦੂਸਰੀ ਪਾਰਟੀ ਦੇ ਵਿੱਚ ਜਾ ਕੇ ਕਰੋ, ਪਰ ਪਾਰਟੀ ਦੇ ਵਿੱਚ ਰਹਿ ਕੇ ਆਪਣੇ ਹੀ MLA ਦੇ ਖਿਲਾਫ ਕੋਈ ਕਾਰਵਾਈ ਹੈ ਜਿਹੜੀ ਉਹ ਸਹਿਣ ਨਹੀਂ ਕੀਤੀ ਜਾਏਗੀ। ਤਾਂ ਪਾਰਟੀ ਦੇ ਵੱਲੋਂ ਸਪਸ਼ਟ ਸੁਨੇਹਾ ਜਿਹੜਾ ਉਹ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਤੋਂ ਪਹਿਲਾਂ ਦਿੱਤਾ ਜਾ ਰਿਹਾ ਕਿ ਜੇਕਰ ਕੋਈ ਵੀ ਵਿਅਕਤੀ ਪਾਰਟੀ ਦੇ ਖਿਲਾਫ ਚੱਲੇਗਾ ਤਾਂ ਉਸ ਦੀ ਪਾਰਟੀ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਜੇਕਰ ਤੁਸੀਂ ਪਾਰਟੀ ਦੇ ਵਿੱਚੋਂ ਤਾਂ ਉਸ ਦੇ ਜਿਹੜੇ ਕਾਇਦੇ ਕਾਨੂੰਨ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਣਾ ਹੋਏਗਾ, ਬਾਕੀ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਣਾ ਪਏਗਾ। ਬਕਾਇਦਾ ਤੌਰ ਤੇ ਜਿਹੜੀ ਇਸ ਵਕਤ ਜ਼ੀ ਪੰਜਾਬ ਦੇ ਕੋਲ ਇਸ ਦੀ ਐਕਸਕਲੂਸਿਵ ਕਾਪੀ ਹੈ ਜਿਹੜੀ ਤੁਸੀਂ ਇਸ ਵਕਤ ਸਕਰੀਨ ਤੇ ਚੱਲਦੀ ਦੇਖ ਰਹੇ ਹੋਵੋਗੇ ਕਿ ਜਿਸ ਦੇ ਵਿੱਚ ਅਮਰਜੀਤ ਸਿੰਘ ਸੰਦੋਆ ਨੂੰ ਇਮੀਡੀਏਟਲੀ ਇਫੈਕਟ ਦੇ ਨਾਲ ਸਸਪੈਂਡ ਆ ਜਿਹੜਾ ਪਾਰਟੀ ਦੇ ਵਿੱਚੋਂ ਕਰ ਦਿੱਤਾ ਗਿਆ। ਤਾਂ ਸਿੱਧੇ ਤੌਰ ਦੇ ਉੱਪਰ ਉਹਨਾਂ ਨੂੰ ਬਾਹਰ ਦਾ ਰਸਤਾ ਆਮ ਤੌਰ ਤੇ ਜਦੋਂ ਦਿਖਾਇਆ ਜਾਂਦਾ ਤਾਂ ਕਈ ਵਾਰ ਹੁੰਦਾ ਕਿ ਕੁਝ ਸਾਲਾਂ ਦੀ ਲਿਮਿਟ ਲਗਾ ਦਿੱਤੀ ਜਾਂਦੀ ਹੈ, ਪਰ ਬਿਲਕੁਲ ਓਪਨ ਹੈਂਡ ਛੱਡ ਦਿੱਤਾ ਗਿਆ ਕਿ ਇਹਨਾਂ ਨੂੰ ਪਾਰਟੀ ਤੋਂ ਬਾਹਰ ਆ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਹੁਣ ਅਮਰਜੀਤ ਸੰਦੋਹਾ ਨੇ ਦੇਖਣਾ ਹੋਏਗਾ ਕਿ ਉਹ ਆਪਣੀ ਨਵੀਂ ਪਾਰੀ ਕੀ ਚਾਹੁੰਦੇ ਨੇ, ਕੀ ਉਹ ਕਾਂਗਰਸ 'ਚ ਜਾਂਦੇ ਨੇ, ਅਕਾਲੀ ਦਲ 'ਚ ਜਾਂਦੇ ਨੇ, ਬੀਜੇਪੀ 'ਚ ਜਾਂਦੇ ਨੇ ਜਾਂ ਕਿਸ ਪਾਰਟੀ ਦੇ ਨਾਲ ਰਹਿ ਕੇ ਕਿਵੇਂ ਉਹ ਕੰਮ ਕਰਦੇ ਨੇ। ਇਸ ਤੋਂ ਪਹਿਲਾਂ ਜਦੋਂ ਉਹਨਾਂ ਨੇ ਪਾਰਟੀ ਛੱਡੀ ਸੀ ਤਾਂ ਉਹ ਆਪਣੀ ਮਰਜ਼ੀ ਨਾਲ ਛੱਡ ਕੇ ਗਏ ਸੀ, ਪਰ ਅੱਜ ਪਾਰਟੀ ਨੇ ਉਹਨਾਂ ਨੂੰ ਛੱਡ ਦਿੱਤਾ। ਜੇ ਇਹਦੇ ਵਿੱਚ ਦੇਖਣਾ ਕਿਉਂਕਿ ਸੰਦੋਆ ਕੀ ਕਰਦੇ ਆ, ਉਮੀਦ ਕਰਾਂਗੇ ਕਿ ਹੁਣ ਅਗਲੀ ਪਾਰੀ ਉਹਨਾਂ ਦੀ ਕਿਹੋ ਜਿਹੀ ਹੋਏਗੀ ਔਰ ਕਿਸ ਤਰੀਕੇ ਦੀ ਹੋਏਗੀ, ਇਸ ਤੇ ਨਜ਼ਰਾਂ ਜਿਹੜੀਆਂ ਜ਼ਰੂਰ ਉਹ ਕ੍ਰਿਸ਼ਨ ਬਣਾ ਕੇ ਰੱਖਣੀਆਂ ਪੈਣਗੀਆਂ। ਔਰ ਸੰਦੋਆ ਸਾਹਿਬ ਵੀ ਅੱਜ ਦੀ ਪੰਜਾਬ ਨਾਲ ਜੁੜ ਸਕਦੇ, ਟੀਮ ਨੂੰ ਜ਼ਰੂਰ ਕਹੂੰਗਾ ਕਿ ਉਹਨਾਂ ਨਾਲ ਸੰਪਰਕ ਜ਼ਰੂਰ ਕਰਨ ਦੀ ਕੋਸ਼ਿਸ਼ ਕਰਨ। ਜੀ
ਬਿਲਕੁਲ ਕਰ ਰਹੇ ਹਾਂ ਰੋਹਿਤ ਗੱਲਬਾਤ, ਜੇ ਹੋ ਸਕੇ ਸੰਦੋਆ ਨਾਲ ਤਾਂ ਆਪਾਂ ਹੋਰ ਸਵਾਲਾਂ ਦਾ ਸਿਲਸਿਲਾ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਰੋਹਿਤ, ਇੰਪੈਕਟ ਕਿੰਨਾ ਕੁ ਹੈ? ਦੇਖੋ, ਸੰਦੋਆ ਦੇ ਜਾਣ ਦੇ ਨਾਲ ਕੀ ਇੰਪੈਕਟ ਹੈ, ਸੰਦੋਆ ਦੇ ਰਹਿਣ ਨਾਲ ਪਾਰਟੀ ਤੇ ਕੀ ਇੰਪੈਕਟ ਹੈ? ਦੇਖੋ, ਸੰਦੋਆ ਬੜੇ ਇਨਐਕਟਿਵ ਦਿਖਾਈ ਦਿੱਤੇ, ਕਾਂਗਰਸ 'ਚ ਚਲੇ ਗਏ, ਫਿਰ ਫੇਰ ਆ ਗਏ ਵਾਪਸ। ਇਹ ਡਾਵਾਂਡੋਲ ਸਥਿਤੀ ਕਿਉਂ ਬਣੀ ਰਹੀ ਆਖਰਕਾਰ? ਅਜਿਹੇ ਫੈਸਲੇ, ਸਿਆਸੀ ਫੈਸਲੇ, ਦੇਖੋ ਸਿਆਸੀ ਲੀਡਰ ਸਮੇਂ ਦੀ ਨਜ਼ਾਕਤ ਨਾਲ ਲੈਂਦਾ ਹੁੰਦਾ ਹੈ।
ਦੇਖੋ, ਹੁੰਦਾ ਕੀ ਹੈ ਨਾ ਕ੍ਰਿਸ਼ਨ ਕਿ ਬਹੁਤ ਵਾਰ ਬਹੁਤ ਸਾਰੇ ਲੋਕਾਂ ਨੂੰ ਲੱਗਣ ਲੱਗ ਜਾਂਦਾ ਕਿ ਪਾਰਟੀ ਹੁਣ ਖਤਮ ਹੋ ਚੁੱਕੀ ਹੈ। ਇੱਕ ਸਮਾਂ ਆਮ ਆਦਮੀ ਪਾਰਟੀ ਤੇ ਉਹ ਵੀ ਆਇਆ ਸੀ ਜਦੋਂ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਕਰੀਬ, ਤੁਹਾਡੇ ਯਾਦ ਹੋਏਗਾ ਕਿ ਅਰਵਿੰਦ ਕੇਜਰੀਵਾਲ ਵੱਲੋਂ ਮਾਫੀ ਮੰਗੀ ਗਈ, ਤਾਂ ਉਸ ਤੋਂ ਬਾਅਦ ਬਹੁਤ ਸਾਰੇ ਐਮਐਲਏ ਸੁਖਪਾਲ ਖਹਿਰਾ ਨਾਲ ਗਏ। ਸੁਖਪਾਲ ਖਹਿਰਾ ਦੇ ਵੱਲੋਂ ਵੀ ਆਪਣੀ ਇੱਕ ਵੱਖਰੀ ਪਾਰਟੀ ਹੈ ਜਿਹੜੀ ਉਹ ਬਣਾ ਲਈ ਜਾਂਦੀ ਹੈ। ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਦੇ ਨਾਲ ਬਹੁਤ ਸਾਰੇ ਐਮਐਲਏ ਚਲੇ ਗਏ। ਬਹੁਤ ਸਾਰੇ ਐਮਐਲਏ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਅਸੀਂ ਦੁਬਾਰਾ ਨਹੀਂ ਜਿੱਤ ਪਾਵਾਂਗੇ, ਤਾਂ ਜੇਕਰ ਕਾਂਗਰਸ ਦੇ ਵਿੱਚ ਚਲੇ ਜਾਵਾਂਗੇ ਤਾਂ ਸਾਡਾ ਜਿਹੜਾ ਸਿਆਸੀ ਰਸੂਖ ਆ ਉਹ ਬਦਲ ਸਕਦਾ ਹੈਗਾ। ਬਹੁਤ ਸਾਰੀਆਂ ਕਾਂਗਰਸ ਦੇ ਅੰਦਰ ਵੀ ਤੁਸੀਂ ਦੇਖੋਗੇ ਕਿ ਇੱਕ ਧੜੇਬੰਦੀ ਹੈ, ਤਾਂ ਉਸੇ ਧੜੇਬੰਦੀ ਦੇ ਤਹਿਤ ਹੀ ਅਮਰਜੀਤ ਸਿੰਘ ਸੰਦੋਆ ਚਲੇ ਜਾਂਦੇ ਨੇ ਰੋਪੜ ਵਿਧਾਨ ਸਭਾ ਤੋਂ, ਕਿਉਂਕਿ ਐਮਐਲਏ ਸੀਗੇ ਤੇ ਕਾਂਗਰਸ ਦੇ ਵਿੱਚ ਚਲੇ ਗਏ। ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਉੱਥੋਂ ਦੇ ਐਮਐਲਏ ਦੀ ਟਿਕਟ ਪਹਿਲਾਂ ਲੜ ਚੁੱਕੇ ਸੀਗੇ ਬਰਿੰਦਰ ਢਿੱਲੋਂ, ਉਹਨਾਂ ਦੇ ਖਿਲਾਫ ਜਿਹੜੇ ਕੁਝ ਕਹਿ ਲਈਏ ਕਿ ਕਾਂਗਰਸ ਦੇ ਹੀ ਬੰਦੇ ਸੀ ਉਹ ਸੰਦੋਆ ਸਾਹਿਬ ਨੂੰ ਉੱਧਰ ਲੈ ਕੇ ਜਾਂਦੇ ਨੇ ਤਾਂ ਕਿ ਢਿੱਲੋਂ ਸਾਹਿਬ ਨੂੰ ਡਾਊਨ ਕੀਤਾ ਜਾ ਸਕੇ। ਪਰ ਜਦੋਂ ਅਮਰਜੀਤ ਸੰਦੋਆ ਨੂੰ ਲੱਗਿਆ ਕਿ ਦਾਲ ਇੱਧਰ ਵੀ ਸਹੀ ਤਰੀਕੇ ਨਾਲ ਨਹੀਂ ਗਲ ਰਹੀ, ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜੀ ਵਾਪਸੀ ਹੈ ਫੇਰ ਆਮ ਆਦਮੀ ਪਾਰਟੀ ਦੇ ਵਿੱਚ ਕਰ ਲਈ ਗਈ। ਪਰ ਆਮ ਆਦਮੀ ਪਾਰਟੀ ਦੇ ਵੱਲੋਂ ਉਦੋਂ ਤੱਕ ਜਿਹੜੇ ਆਪਣੇ ਐਮਐਲਏ ਦੇ ਤੌਰ ਤੇ ਨਵੇਂ ਵਿਅਕਤੀ ਸੀ ਉਹਨਾਂ ਨੂੰ ਤਿਆਰ ਕਰ ਲਿਆ ਸੀਗਾ, ਔਰ ਇਸੇ ਕਰਕੇ ਜਿਹੜੀ ਟਿਕਟ ਹੈ ਉਹ ਦੋ ਹਜ਼ਾਰ ਬਾਈ ਦੇ ਵਿੱਚ ਸੰਦੋਆ ਨੂੰ ਨਹੀਂ ਦਿੱਤੀ ਜਾਂਦੀ, ਬਲਕਿ ਇਹ ਜਿਹੜੀ ਟਿਕਟ ਹੈ ਉਹ ਦੇ ਦਿੱਤੀ ਜਾਂਦੀ ਹੈਗੀ ਦਿਨੇਸ਼ ਚੱਢਾ ਨੂੰ। ਦਿਨੇਸ਼ ਚੱਢਾ ਦਿਨੇਸ਼ ਚੱਢਾ ਦੀ ਜੇਕਰ ਗੱਲ ਕਰੀਏ ਤਾਂ ਆਰਟੀਆਈ ਐਕਟਿਵਿਸਟ ਨੇ ਔਰ ਕਹਿ ਲਈਏ ਕਿ ਲਾਅ ਦੀ ਡਿਗਰੀ ਉਹਨਾਂ ਨੇ ਕੀਤੀ ਹੋਈ ਹੈ। ਅਜਿਹੇ ਦੇ ਵਿੱਚ ਇੱਕ ਸਮਝਦਾਰ ਵਿਅਕਤੀ ਦੇ ਤੌਰ ਤੇ ਦਿਨੇਸ਼ ਚੱਢਾ ਦਾ ਨਾਮ ਸਾਹਮਣੇ ਆਇਆ। ਦਿਨੇਸ਼ ਚੱਢਾ ਨੂੰ ਐਮਐਲਏ ਦੀ ਟਿਕਟ ਦਿੱਤੀ ਔਰ ਪਹਿਲਾਂ ਨਾਲੋਂ ਵੀ ਵੱਧ ਬਹੁਮਤ ਦੇ ਨਾਲ ਜਿਹੜੇ ਦਿਨੇਸ਼ ਚੱਢਾ ਨੇ ਉਹ ਜਿੱਤ ਕੇ ਪੰਜਾਬ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਦੇ ਨੇ। ਪਰ ਇਸ ਤੋਂ ਬਾਅਦ ਇੱਕ ਈਰਖਾ ਜ਼ਰੂਰ ਹੋ ਜਾਂਦੀ ਹੈ ਕਿ ਜੇਕਰ ਮੈਂ ਐਮਐਲਏ ਸੀ, ਮੇਰੇ ਤੋਂ ਬਾਅਦ ਕੋਈ ਹੋਰ ਐਮਐਲਏ ਬਣ ਗਿਆ, ਤਾਂ ਇਹ ਐਮਐਲਏ ਕਿਵੇਂ ਸਰਵਾਈਵ ਕਰ ਸਕਦਾ? ਇਸ ਕਰਕੇ ਬਹੁਤ ਸਾਰੀਆਂ ਜਿਹੜੀਆਂ ਪਾਰਟੀ ਵਿਰੋਧੀ ਗਤੀਵਿਧੀਆਂ ਸੀ ਉਹ ਰੋਪੜ ਵਿਧਾਨ ਸਭਾ ਹਲਕੇ ਦੇ ਅੰਦਰ ਚੱਲਦੀਆਂ ਜਿਹੜੀਆਂ ਉਹ ਦਿਖਾਈ ਦੇ ਰਹੀਆਂ ਸੀ, ਜਿਸ ਦੀ ਕਈ ਵਾਰ ਸ਼ਿਕਾਇਤ ਵੀ ਜਿਹੜੇ ਉੱਥੋਂ ਦੇ ਲੋਕਲ ਵਰਕਰ ਹੈ ਉਹਨਾਂ ਵੱਲੋਂ ਕੀਤੀ ਗਈ ਕਿ ਪਾਰਟੀ ਦੇ ਖਿਲਾਫ ਜਿਹੜੀਆਂ ਕੰਮਕਾਰ ਹੈ ਉਹ ਕੀਤਾ ਜਾ ਰਿਹਾ।
ਜੀ
ਹਾਲਾਂਕਿ ਬਹੁਤ ਸਾਰੇ ਲੀਡਰ ਸ਼ਾਇਦ ਉਸ ਤਰੀਕੇ ਦੇ ਨਾਲ ਆਧਾਰ ਬੇਸ਼ੱਕ ਹਲਕੇ ਦੇ ਵਿੱਚ ਨਾ ਰੱਖਦੇ ਹੋਣ, ਪਰ ਕੋਸ਼ਿਸ਼ਾਂ ਉਹਨਾਂ ਦੀਆਂ ਪੂਰੇ ਤਰੀਕੇ ਦੇ ਨਾਲ ਜਾਰੀ ਰਹਿੰਦੀਆਂ ਔਰ ਇਹੀ ਇੱਕ ਵੱਡਾ ਕਾਰਨ ਸੀ ਕਿ ਕੋਸ਼ਿਸ਼ਾਂ ਨੂੰ ਲਗਾਤਾਰ ਜਾਰੀ ਰੱਖਿਆ ਗਿਆ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ, ਕਿਤੇ ਨਾ ਕਿਤੇ ਦਿਨੇਸ਼ ਚੱਢਾ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ।
ਜੀ ਜੀ ਬਿਲਕੁਲ ਰੋਹਿਤ,
ਜੀ।
ਸ਼ੁਕਰੀਆ ਰੋਹਿਤ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਤਾਂ ਰੋਹਿਤ ਜਾਣਕਾਰੀ ਦੇ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ